ਅਕਾਲੀ ਦਲ ਵਾਲੀ ਖੁਸ਼ੀ ਨਾ ਮਨਾਵੇ, ਕਿਉਂਕਿ ਅਕਾਲੀ ਦਲ ਦੀਆਂ 13 ਸੀਟਾਂ ਚੋਂ 10 ਸੀਟਾਂ, 11 ਸੀਟਾਂ 'ਚ ਜ਼ਮਾਨਤ ਜ਼ਬਤ ਹੋਈ ਹੈ। ਠੀਕ ਹੈ, ਜੇ ਅਕਾਲੀ ਦਲ ਦੀ ਸਾਰੇ ਪੰਜਾਬ 'ਚ ਜ਼ਮਾਨਤਾਂ ਜ਼ਬਤ ਹੋ ਰਹੀਆਂ, ਕੋਈ ਇਹੋ ਜਿਹੀ ਕੀ ਕਾਰਨ ਸੀ ਜਿਹੜਾ ਬਠਿੰਡੇ 'ਚ ਉਹਨਾਂ ਨੂੰ ਵੋਟਾਂ ਪਈਆਂ? ਠੀਕ ਹੈ, ਇੱਕ ਸੀਟ ਜਿੱਤ ਕੇ ਇਹ ਸੋਚਦੇ ਨੇ ਕਿ ਪਤਾ ਨਹੀਂ ਅਸੀਂ ਬਹੁਤ ਵੱਡੀ ਅਚੀਵਮੈਂਟ ਕਰ ਲਈ ਹੈ ਤੇ ਕੋਈ ਨਹੀਂ। ਦੇਖੋ ਜੀ, ਅੱਜ ਅਸੀਂ ਨਾ ਬਠਿੰਡਾ ਸ਼ਹਿਰੀ ਕਾਂਗਰਸ ਦੇ ਸਾਰੇ ਹੀ ਵਰਕਰ ਸਾਹਿਬਾਨ ਜੋ ਇੱਥੇ ਇਕੱਤਰ ਹੋਏ ਸੀ, ਉਹਨਾਂ ਦਾ ਅਸੀਂ ਧੰਨਵਾਦ ਕੀਤਾ। ਮੈਂ ਉਚੇਚੇ ਤੌਰ ਤੇ ਉਹਨਾਂ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਜਿਹੜੇ ਦਿਨ ਰਾਤ ਮਿਹਨਤ ਕੀਤੀ। ਮੈਂ ਬਤੌਰ ਕਾਂਗਰਸ ਦੇ ਉਮੀਦਵਾਰ ਮੇਰਾ ਫਰਜ਼ ਬਣਦਾ ਸੀ ਕਿ ਮੈਂ ਆਪਦੇ ਸਾਰੇ ਹੀ ਵਰਕਰ ਸਾਹਿਬਾਨ ਦਾ ਮੈਂ ਦਿਲੋਂ ਧੰਨਵਾਦ ਕਰਦਾ। ਸੋ ਮੈਂ ਇਹ ਮੀਟਿੰਗ ਜਿਹੜੀ ਸੱਦੀ ਗਈ ਸੀ, ਇਹ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਆਪਣੇ ਇੱਥੋਂ ਦੇ ਗਰਗ ਸਾਹਿਬ, ਉਹਨਾਂ ਨੇ ਸੱਦੀ ਸੀ ਤੇ ਮੈਂ ਉਚੇਚੇ ਤੌਰ ਤੇ ਆ ਕੇ ਆਪਦੇ ਵਰਕਰ ਸਾਹਿਬਾਨ ਦਾ ਧੰਨਵਾਦ ਕੀਤਾ। ਜਿੱਥੇ ਤੱਕ ਮੰਥਨ ਦੀ ਗੱਲ ਹੈ, ਉਹ ਹਲੇ ਅਸੀਂ ਕਰੀ ਜਾਂਦੇ ਹਾਂ। ਸੋ ਉਹਦੇ 'ਚ ਦੇਖਦੇ ਹਾਂ ਕਿ ਕੀ ਕਮੀਆਂ ਰਹਿ ਗਈ, ਕਿਉਂਕਿ ਕਮੀਆਂ ਤਾਂ ਕੋਈ ਰਹਿ ਗਈਆਂ, ਇਸ ਕਰਕੇ ਅਸੀਂ ਪਿਛੜ ਗਏ। ਸੋ ਉਹ ਕਮੀਆਂ ਅਸੀਂ ਦੂਰ ਕਰਾਂਗੇ ਤਾਂ ਕਿ ਅਸੀਂ ਅੱਗੇ ਵਾਸਤੇ ਤਕੜੇ ਹੋ ਕੇ ਨਿਕਲੀਏ।
ਭਵਿੱਖ ਦੀ ਰਣਨੀਤੀ ਕੀ ਹੈ?
ਬਣਾ ਰਹੇ ਹਾਂ ਜੀ। ਹਲੇ ਤਾਂ ਅੱਜ ਤਾਂ ਸਿਰਫ ਦੇਖੋ ਹਲੇ ਹਫਤਾ ਹੀ ਹੋਇਆ ਹੈ ਤੇ ਇਹਦੇ ਵਿੱਚ ਮੇਰਾ ਮਨ ਸੀ ਕਿ ਤੋਂ ਸ਼ੁਰੂਆਤ ਕੀਤੀ ਹੈ ਬਠਿੰਡੇ ਸ਼ਹਿਰ ਤੋਂ। ਹੁਣ 18, 19, 20, 21 ਅਸੀਂ ਦੂਜੇ ਹਲਕਿਆਂ ਤੇ ਰੱਖਿਆ, ਜਿਵੇਂ 18 ਨੂੰ ਪੁੱਛੋ ਕਰ ਰਹੇ ਹਾਂ, 19 ਨੂੰ ਮੌੜ ਕਰ ਰਹੇ ਹਾਂ, 20 ਨੂੰ ਦੇਖੋ ਤਲਵੰਡੀ ਲੰਬੀ, ਸਾਰੇ ਹਲਕਿਆਂ 'ਚ ਇੱਕ ਵਾਰ ਮੇਰਾ ਮਨ ਸੀ ਕਿ ਮੈਂ ਆਪਦੇ ਵਰਕਰਾਂ ਨਾਲ ਧੰਨਵਾਦ ਕਰਾਂ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਇਸ ਇਲੈਕਸ਼ਨ 'ਚ।
ਸਿੱਧੂ ਸਾਹਿਬ, ਗਿਲੇ ਸ਼ਿਕਵੇ ਬੜੇ ਸਾਹਮਣੇ ਆਏ ਨੇ ਕਿਉਂਕਿ
ਚਲੋ ਦੇਖੋ, ਗੱਲ ਹੈ ਜੀ, ਜਦੋਂ ਦੇਖੋ ਕਮੀ ਤਾਂ ਕੋਈ ਰਹੀ ਹੈ ਨਾ ਕਿਤੇ, ਕਮੀ ਤਾਂ ਰਹੀ ਹੈ ਕਿਤੇ। ਜਿਹੜੇ ਵਰਕਰਾਂ ਨੇ ਕੰਮ ਕੀਤਾ ਹੈ, ਉਹਨਾਂ ਨੂੰ ਮਹਿਸੂਸ ਹੁੰਦਾ ਹੈ। ਤੇ ਜਿਹੜੀ ਮੀਟਿੰਗ ਕਰਨ ਦਾ ਮਤਲਬ ਹੀ ਇਹੀ ਹੁੰਦਾ ਕਿ ਜਿੱਥੇ ਧੰਨਵਾਦ ਕੀਤਾ, ਉੱਥੇ ਜੇ ਕਿਸੇ ਵਰਕਰ ਦੇ ਮਨ 'ਚ ਕੋਈ ਗੱਲ ਹੈ, ਉਹਨੂੰ ਕਰ ਲੈਣੀ ਚਾਹੀਦੀ ਹੈ। ਤੇ ਮੈਂ ਸਮਝਦਾ, ਪਰ ਇੱਕ ਗੱਲ ਜ਼ਰੂਰ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ ਨਾ, ਉਹ ਇਕੱਲੇ ਬਠਿੰਡੇ ਨਹੀਂ, ਇੰਨਾ ਕੁ ਜ਼ਰੂਰ ਮੈਂ ਪਿਛਲੇ 45 ਦਿਨਾਂ 'ਚ ਕੀਤਾ ਕਿ ਸਾਰੀ ਕਾਂਗਰਸ ਨੂੰ ਤੇ ਵਰਕਰਸ ਨੂੰ ਇਕੱਠਾ ਇਕੱਠਾ ਕਰ ਲਿਆ। ਸੋ ਇਸ ਕਰਕੇ ਮੈਂ ਸਮਝਦਾ ਉਹ ਵੀ ਬਹੁਤ ਵੱਡੀ ਇੱਕ ਅਚੀਵਮੈਂਟ ਹੈ।
ਸਿੱਧੂ ਸਾਹਿਬ, ਪਛੜਨ ਦਾ ਕੀ ਕਾਰਨ ਹੈ?
ਦੇਖੋ, ਕਾਰਨ ਦੇਖੋ ਸਿੱਧੀ ਗੱਲ ਹੁੰਦੀ ਹੈ, ਇਲੈਕਸ਼ਨ ਦਾ ਕਾਰਨ ਤਾਂ ਇਹੀ ਹੈ ਕਿ ਲੋਕਾਂ ਨੇ ਵੋਟਾਂ ਨਹੀਂ ਪਾਈਆਂ। ਹੁਣ ਕਿਉਂ ਨਹੀਂ ਪਾਈਆਂ, ਹੁਣ ਇਹਦਾ ਜਿਵੇਂ ਤੁਸੀਂ ਕਿਹਾ ਕਿ ਮੰਥਨ, ਇਹਦਾ ਹੁਣ ਹੌਲੀ ਹੌਲੀ ਕੱਢਾਂਗੇ ਕਿ ਕੀ ਕਾਰਨ ਬਣੇ ਇਹ। ਇੱਕ ਕਾਰਨ ਤਾਂ ਹੋ ਨਹੀਂ ਸਕਦਾ। ਮੇਰੇ ਮਨ 'ਚ ਹੈ ਕਿ ਕਈ ਕਾਰਨ ਹੋ ਸਕਦੇ ਇਕੱਠੇ, ਕਿਉਂਕਿ ਇੰਨੀ ਅੱਛੀ ਪੋਜੀਸ਼ਨ ਦੋਨੋਂ ਪਾਰਟੀਆਂ ਦੀ, ਅਕਾਲੀ ਦਲ ਦੀ ਵੀ ਤੇ ਆਪਣਾ ਆਮ ਆਦਮੀ ਪਾਰਟੀ ਦੀ ਹੈ ਨਹੀਂ ਸੀ। ਤੁਸੀਂ ਪੰਜਾਬ 'ਚ ਹੀ ਦੇਖ ਲਓ, ਜੇ ਅਕਾਲੀ ਦਲ ਦੀ ਸਾਰੇ ਪੰਜਾਬ 'ਚ ਜ਼ਮਾਨਤਾਂ ਜ਼ਬਤ ਹੋ ਰਹੀਆਂ, ਕੋਈ ਇਹੋ ਜਿਹੀ ਕੀ ਕਾਰਨ ਸੀ ਜਿਹੜਾ ਬਠਿੰਡੇ 'ਚ ਉਹਨਾਂ ਨੂੰ ਵੋਟਾਂ ਪਈਆਂ? ਠੀਕ ਹੈ ਨਾ? ਕੋਈ ਮੈਨੂੰ ਤਾਂ ਕੁਝ ਮਤਲਬ ਸ਼ੱਕ ਦੀ ਗੱਲ ਜੀ ਲੱਗਦੀ ਹੈ ਥੋੜੀ ਮੋਟੀ, ਉਹ ਹੌਲੀ ਹੌਲੀ ਨਿਕਲੇ। ਉਹ ਗੱਲ ਤਾਂ ਦੇਖੋ ਲੁਕਦੀ ਨਹੀਂ ਹੁੰਦੀ, ਗੱਲ ਤਾਂ ਬਾਹਰ ਆ ਜਾਂਦੀ ਹੈ। ਉਹ ਕਦੋਂ ਆਉਣੀ ਹੈ, ਕੀ ਹਾਲਾਤ ਬਣਨੇ ਨੇ, ਉਹ ਹੌਲੀ ਹੌਲੀ ਅਸੀਂ ਕਰ ਲਾਂਗੇ। ਇੰਨਾ ਕਿ ਸਾਨੂੰ ਮਤਲਬ ਐਕਸਪੀਰੀਅੰਸ ਵੀ ਹੈਗਾ ਕਿ ਪਤਾ ਲੱਗ ਜੂਗਾ ਕਿ ਐਗਜ਼ੈਕਟਲੀ ਕੀ ਹੋਇਆ। ਤੇ ਮੈਂ ਤਾਂ ਇਹ ਕਹਿੰਦਾ, ਜਿਵੇਂ ਤੁਸੀਂ ਪੁੱਛਿਆ ਕਿ ਅਕਾਲੀ ਦਲ ਵਾਲੀ ਖੁਸ਼ੀ ਨਾ ਮਨਾਵੇ, ਕਿਉਂਕਿ ਅਕਾਲੀ ਦਲ ਦੀਆਂ 13 ਸੀਟਾਂ ਚੋਂ 10 ਸੀਟਾਂ, 11 ਸੀਟਾਂ 'ਚ ਜ਼ਮਾਨਤ ਜ਼ਬਤ ਹੋਈ ਹੈ। ਠੀਕ ਹੈ, ਇੱਕ ਸੀਟ ਜਿੱਤ ਕੇ ਇਹ ਸੋਚਦੇ ਨੇ ਕਿ ਪਤਾ ਨਹੀਂ ਅਸੀਂ ਬਹੁਤ ਵੱਡੀ ਅਚੀਵਮੈਂਟ ਕਰ ਲਈ ਹੈ, ਤੇ ਕੋਈ ਇਹਦੇ ਸਮਾਂ ਕੇ ਬਹੁਤ ਵੱਡਾ ਨੁਕਸਾਨ ਹੋਇਆ ਅਕਾਲੀ ਦਲ ਦਾ, ਤੇ ਇਸ ਤੋਂ ਵੱਧ ਅੱਗੇ ਆਉਣ ਵਾਲੇ ਸਮੇਂ 'ਚ ਹੋਰ ਹੋਣਾ ਹੈ।
12 ਹਲਕੇ। ਸਿੱਧੂ ਸਾਹਿਬ, ਹੁਣ 27 ਦੀਆਂ ਤਿਆਰੀਆਂ 'ਚ ਜੁਟ ਗਏ?
ਹਾਂ, ਜੁਟ ਗਈ ਜੀ, ਜੁਟ ਗਏ।
ਹੁਣ ਵਿਧਾਨ ਸਭਾ ਬਠਿੰਡਾ ਤੋਂ ਤੁਸੀਂ 27।
ਨਹੀਂ, ਇਹ ਨਹੀਂ ਮੈਂ ਕਹਿ ਸਕਦਾ। ਗੱਲ ਇਹ ਹੈ ਕਿ ਮੈਂ ਅੱਜ ਬਤੌਰ ਕਾਂਗਰਸ ਦਾ ਉਮੀਦਵਾਰ ਹੋਣ ਦੇ ਨਾਤੇ ਇਲੈਕਸ਼ਨ ਅੱਛਾ ਲੜਿਆ। ਬਾਕੀ ਕਿਸਮਤ ਦੀਆਂ ਗੱਲਾਂ ਦੇਖੋ, ਕਈ ਗੱਲਾਂ ਕਿਸਮਤ ਤੋਂ ਉੱਤੇ ਤੁਹਾਨੂੰ ਮਿਲਦੀਆਂ ਵੀ ਨਹੀਂ। ਸੋ ਕਿਸਮਤ ਐਤਕੀ ਸੀ ਕਿ ਬਈ ਐਮਪੀ ਬਣ ਜਾਂਦੇ, ਲੋਕਾਂ ਦਾ ਕੰਮ ਕਰਦੇ, ਬਠਿੰਡੇ ਸ਼ਹਿਰ 'ਚ ਬੈਠੇ ਸੀ, ਵਧੀਆ ਤਰੀਕੇ ਨਾਲ ਲੋਕਾਂ ਦੀ ਸੇਵਾ ਕਰਦੇ। ਚਲੋ ਨਹੀਂ ਹੋ ਸਕਿਆ। ਹੁਣ ਅੱਗੇ ਪਹਿਲਾ ਜਿਹੜਾ ਮੇਰਾ ਫਰਜ਼ ਬਣਦਾ ਹੈ, ਜਿੱਥੇ ਧੰਨਵਾਦ ਕਰਨਾ, ਉੱਥੇ ਪਾਰਟੀ ਨੂੰ ਤਕੜਾ ਕਰਨਾ ਹੈ 9 ਦੇ 9 ਹਲਕਿਆਂ 'ਚ, ਕਿਉਂਕਿ ਮੈਂ 9 ਦੇ 9 ਹਲਕਿਆਂ 'ਚ ਜਾ ਕੇ ਵਰਕਰਾਂ ਨਾਲ ਬੈਠ ਕੇ ਕਿਸ ਤਰੀਕੇ ਨਾਲ ਅੱਗੇ ਜਿਹੜਾ 2 ਸਾਲ 2.5 ਸਾਲ ਪਏ ਨੇ, ਅੱਗੇ ਪਾਰਟੀ ਨੂੰ ਤਕੜਾ ਕਰਨ ਵਾਸਤੇ ਜਿਹੜੀ ਰਣਨੀਤੀ ਬਣਾਉਣੀ ਹੈ, ਉਹ ਸ਼ੁਰੂ ਕਰਤੀ ਹੈ ਅਸੀਂ ਇਸ ਧੰਨਵਾਦੀ ਦੌਰੇ ਤੋਂ ਜੋ ਬਠਿੰਡੇ ਸ਼ਹਿਰ 'ਚ ਕੀਤਾ ਸੀ ਅੱਜ।
ਤੁਸੀਂ ਇੱਕ ਮੰਚ ਤੇ ਸਾਰੇ ਜਿਹੜੇ ਮਤਭੇਦ ਭੁਲਾ ਕੇ ਇਕੱਠੇ ਕੀਤੇ ਆ ਵਰਕਰ, 27 ਤੱਕ ਇਹ ਇਕੱਠੇ ਰੱਖ ਪਾਉਂਗੇ?
ਇਕੱਠੇ, ਹਾਂਜੀ ਹਾਂ, ਬਿਲਕੁਲ ਬਿਲਕੁਲ ਇਕੱਠੇ ਰਹਿਣਗੇ, ਕਿਉਂਕਿ ਦੇਖੋ ਹੁਣ ਲੋਕਾਂ ਨੂੰ ਵੀ ਪਤਾ ਲੱਗ ਗਿਆ ਕਿ ਜੇ ਇਕੱਠੇ ਨਹੀਂ ਰਹਿੰਦੇ।